ਕਿ ਜ਼ਿੰਦਗੀ ਕਿੰਨੀ ਬਦਲਦੀ ਆ। ਤੁਹਾਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਵੇਖਿਆ ਵੀਡੀਓ, ਕੀ ਉਹਦਾ ਜੀਵਨ ਹੈ। ਕਿਉਂਕਿ ਮੈਂ ਵੀ ਨਾਲ ਰਿਹਾ ਜਦੋਂ Bhai Amritpal Singh khalsa ਦੁਬਈ ਤੋਂ ਆਏ। ਤਕਰੀਬਨ 6 ਮਹੀਨੇ ਦੇ ਵਿੱਚ ਉਹਦੀ ਜ਼ਿੰਦਗੀ ਕਿੱਥੋਂ ਬਦਲ ਕੇ ਕਿੱਥੇ ਪਹੁੰਚ ਗਈ ਆ। ਅੱਜ ਅਸੀਂ ਪ੍ਰਧਾਨ ਮੰਤਰੀ ਬਾਜੇਕੇ ਦੇ ਗੁਣ ਗਾ ਰਹੇ ਹਾਂ। ਇਹ ਹੁੰਦਾ ਸੰਗਤ ਦਾ ਅਸਰ। ਹੁਣ ਮੈਂ ਪਪਲਪ੍ਰੀਤ ਦੇ ਮਾਮਾ ਜੀ ਸਰਦਾਰ ਅਮਰਜੀਤ ਸਿੰਘ ਹੋਣਾਂ ਨੂੰ ਬੇਨਤੀ ਕਰੂੰਗਾ ਕਿ 2 ਮਿੰਟ ਆਪਣੇ ਵਿਚਾਰ ਪੇਸ਼ ਕਰਨ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘ ਮਾਣ ਰਹੀ ਮੇਰੇ ਬਹੁਤ ਹੀ ਇਤਿਹਾਸਕ ਨਗਰ ਪਿੰਡ ਨਾਗੋਕੇ ਦੇ ਗੁਰੂ ਰੂਪ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਤੁਹਾਨੂੰ ਬੁਲਾਰਿਆਂ ਦੱਸ ਦਿੱਤਾ ਕਿ ਕਿਹੋ ਜਿਹਾ ਇਤਿਹਾਸਕ ਨਗਰ ਆ। ਜੇ ਭਾਵੇਂ 1925 ਵਾਲੇ ਮੋਰਚਿਆਂ ਦੇ ਵਿੱਚ ਜੈਤੋ ਦਾ ਮੋਰਚਾ ਜਾਂ ਹੋਰ ਪਿਛਲੇ ਵੀ ਬਜ਼ੁਰਗ ਬਹੁਤ ਇਸ ਪਿੰਡ ਦੇ ਯੋਧੇ ਹੋਏ ਆ, ਭਾਈ ਊਧਮ ਸਿੰਘ ਨਾਗੋਕੇ, ਭਾਈ ਮੋਹਨ ਸਿੰਘ ਨਾਗੋਕੇ, 84 ਵਾਲੇ ਦੌਰ ਦੇ ਦੌਰਾਨ ਵੀ ਇਸ ਪਿੰਡ ਦੇ ਬਹੁਤ ਹੀ ਸਿੰਘ ਸ਼ਹੀਦ ਹੋਏ ਆ। ਕਿਉਂਕਿ ਅਸੀਂ ਹੁਣ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਵਾ। ਤੇ ਦੂਜਾ ਨੰਬਰ ਇਹ ਆ ਕਿ ਇਹ ਜਿਹੜੀ ਸੀਟ ਆ ਵੀ ਪੰਥਕ ਮੰਨੀ ਜਾਂਦੀ ਰਹੀ ਆ ਸਾਡੀ ਪਿਛਲੇ ਸਮੇਂ ਤੋਂ ਲੈ ਕੇ, ਤੇ ਆਪਾਂ ਹੁਣ ਵੀ ਪੰਥਕ ਹੋਣ ਦਾ ਸਬੂਤ ਦੇਣਾ ਹੈ। ਮੈਂ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਅੰਮ੍ਰਿਤਪਾਲ ਸਿੰਘ ਦਾ ਸਹਿਯੋਗ ਦੇਣਾ, ਕਿਉਂਕਿ ਭੈਣਾਂ ਸਾਡੀਆਂ, ਬੇਟੀਆਂ ਸਾਡੀਆਂ, ਬਜ਼ੁਰਗ, ਸਾਡੇ ਬੱਚੇ ਜਿਹੜੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਗੇ, ਵੱਧ ਤੋਂ ਵੱਧ ਪ੍ਰਚਾਰ ਕਰਕੇ ਤੇ ਆਪਾਂ ਇਹਨੂੰ ਪੰਥਕ ਸੀਟ ਨੂੰ ਫੇਰ ਆਪਾਂ ਇੱਕ ਨਾ ਮਾਣ ਵਾਲਾ ਇਤਿਹਾਸ ਕਾਇਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।